ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਜਸਵੀਰ ਕੌਰ, ਮੇਰੇ ਚੈਨਲ Punjabi Toor Family Vlog ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੇਰੇ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਟਾਈਮ ਹੋ ਗਿਆ ਵੱਜ ਗਏ ਨੇ ਗਿਆਰਾਂ, ਸਵੇਰ ਦਾ ਟਾਈਮ ਹੈਗਾ ਤੇ ਆਪਾਂ ਚੱਲੇ ਹਾਂ ਬੁਟੀਕ ਤੇ। ਹਾਂ, ਕਸਟਮਰ ਆ ਰਹੇ ਨੇਗੇ, ਜਲਦੀ ਜਾਣੇ ਜਾਣਾਗਾ ਤੇ ਮੈਂ ਤਿਆਰ ਹੋ ਗਈ ਹਾਂ, ਸੰਨੀ ਲਾਉਣ ਲੱਗ ਰਹੀ ਸੀ, ਫਿਰ ਚੱਲਦੇ ਆਂਗੇ। ਇਹਨਾਂ ਨੇ ਵੀ ਸ਼ਹਿਰ ਜਾਣਾ ਸੀਗਾ ਤੇ ਮੈਨੂੰ ਥੋੜ੍ਹਾ ਬਾਜ਼ਾਰ ਦੇ ਵਿੱਚ ਕੰਮ ਸੀ, ਲੈਸਾਂ ਵਗੈਰਾ ਲੈ ਕੇ ਆਉਣੀ ਸੀ, ਰੀਲਾਂ ਲੈ ਕੇ ਆਉਣੀ ਸੀ ਤੇ ਮਸ਼ੀਨ ਦਾ ਸਮਾਨ ਖਤਮ ਹੋ ਰਿਹਾ ਤੇ ਫਿਰ ਆਵਾਂਗੇ ਆਪਾਂ ਬੁਟੀਕ ਤੇ। ਧੁੱਪ ਬਹੁਤ ਸੋਹਣੀ ਬਾਹਰ ਅੱਜ, ਔਰ ਵਿੰਡੋ ਵਿੱਚ ਦੀ ਵੀ ਰੋਸ਼ਨੀ ਆ ਰਹੀ ਧੁੱਪ ਦੀ, ਚੜ੍ਹਦੀ ਧੁੱਪ ਵਧੀਆ ਆਉਂਦੀ ਹੈਗੀ, ਕਮਰੇ 'ਚ ਨਿੱਘ ਰਹਿੰਦੀ ਹੈ, ਰਾਤ ਨੂੰ ਬਹੁਤ ਠੰਡ ਹੁੰਦੀ ਹੈ। ਪਰ ਚਲੋ ਜੀ, ਆਪਾਂ ਚੱਲਦੇ ਹਾਂ, ਫਿਰ ਮਿਲਦੇ ਹਾਂ। ਟਾਈਮ ਹੋ ਗਿਆ, ਵੱਜ ਗਏ ਨੇ ਪੰਜ ਸ਼ਾਮ ਦੇ ਤੇ ਬਾਜ਼ਾਰ ਤੋਂ ਆਉਂਦੇ ਆਉਂਦੇ ਨਾ ਬੁਟੀਕ ਦਾ ਕੰਮ ਸੀ ਜਿਹੜਾ, ਸਮਾਨ ਲੈਣਾ ਸੀ, ਲੇਟ ਹੋ ਗਏ। ਲੈਸਾਂ ਵਗੈਰਾ ਲੈਣੀ ਸੀ, ਰਿਪਨ ਜੋਤ ਦੀ ਡਰੈਸ ਤਿਆਰ ਕਰਨੀ ਹੈ, ਘੱਗਰਾ ਸਿਲਾਈ ਕਰਨਾ ਉਹਦਾ। ਉਹ ਮੈਂ ਕੁਛ ਲੈਸਾਂ ਲੈ ਆਈ ਸੀ ਉਸ ਦਿਨ ਅਤੇ ਕੁਛ ਰਹਿ ਗਈਆਂ ਸੀ ਸ਼ਰਟ ਦੀਆਂ ਅਤੇ ਮੈਂ ਉਹ ਲੈਣ ਲੱਗ ਗਈ ਅਤੇ ਬਸ ਲੇਟ ਹੋ ਗਈ। ਮੈਂ ਕਿਹਾ ਵੀ ਲੈ ਜਾਵਾਂ, ਫਿਰ ਡੇਲੀ ਬਾਜ਼ਾਰ ਆਉਣਾ ਔਖਾ ਹੋ ਜਾਂਦਾ ਠੰਡ ਦੇ ਵਿੱਚ। ਅਤੇ ਮੇਰਾ ਵੀ ਹੁਣ ਧਾਰਾਂ ਚੋਣ ਟਾਈਮ ਹੋ ਰਿਹਾ। ਮੰਮੀ ਕਹਿੰਦੀ ਮੈਨੂੰ ਮਸਾਲਾ ਰਗੜ ਕੇ ਦੇ ਦੇ ਚੱਲਣਾ, ਫਿਰ ਮੈਂ ਸਬਜ਼ੀ ਧਰ ਦੂੰਗੀ। ਅਤੇ ਮੈਨੂੰ ਮੈਂ ਜਲਦੀ ਚੀਰ ਕੇ ਫਿਰ ਮੈਂ ਧਾਰ ਚੋ ਲਾਂ, ਕਿਉਂਕਿ ਠੰਡ ਹੋ ਰਹੀ, ਕੱਟਰੂ ਛੋਟੇ ਨੇਗੇ, ਨਿਆਣੇ ਨੇਗੇ, ਠੰਡ ਹੋਣ ਲੱਗ ਜਾਂਦੀ ਇੱਕ ਸਰਦ ਨਾਲ ਹਵਾ ਚੱਲਦੀ ਹੈ, ਬਹੁਤ ਹਵਾ ਲੱਗਦੀ ਹੈਗੀ ਅਤੇ ਫਿਰ ਅੰਦਰ ਜਾ ਕੇ ਆਰਾਮ ਨਾਲ ਬੈਠ ਜਾਂਦੇ ਨੇਗੇ। ਅਤੇ ਦੋ ਮਹੀਨੇ ਦਾ ਪਸ਼ੂਆਂ ਦਾ ਬਹੁਤ ਔਖਾ ਹੋ ਜਾਂਦਾ ਸੰਭਾਲਣ ਦਾ। ਸਵੇਰ ਨਾਲ ਜਲਦੀ ਕੱਢੇ ਜਾਣ ਬਾਹਰ ਅਤੇ ਸ਼ਾਮ ਨੂੰ ਜਲਦੀ ਅੰਦਰ ਬੰਨ੍ਹ ਦਈਏ। ਜੇ ਛੋਟੇ ਬੱਚੇ ਹੁੰਦੇ ਨੇ ਫਿਰ ਤਾਂ ਜ਼ਿਆਦਾ ਔਖਾ ਹੋ ਜਾਂਦਾ ਗਾ। ਅਤੇ ਮਾੜੀ ਠੰਡ ਲੱਗ ਗਈ ਬਸ ਫਿਰ ਨਾਲ ਦੀ ਨਾਲ ਬਿਮਾਰ ਹੋ ਜਾਂਦੇ ਨੇ। ਲਓ ਜੀ, ਮੈਂ ਇੱਥੇ ਆਲੂ ਚੀਰ ਚੀਰ ਦੀ ਫਿਰ ਮੇਰੇ ਦਿਮਾਗ ਵਿੱਚ ਆ ਗਿਆ ਵੀ ਖੁੰਬਾਂ ਪਾਉਣੀਆਂ ਨੇਗੀਆਂ ਮਟਰਾਂ ਵਿੱਚ, ਫਿਰ ਮੈਂ ਇੱਕ ਆਲੂ ਛਿੱਲ ਕੇ ਹਟ ਗਈ। ਅਤੇ ਮੇਰੇ ਮੈਂ ਕਿਹਾ ਵੀ ਖੁੰਬਾਂ ਰੱਖ ਕੇ ਨੇ ਆਲੂ, ਮੰਮੀ ਕਹਿੰਦੀ ਚੱਲ ਦੋ ਆਲੂ ਪਾ ਲਾ ਵਿੱਚ ਵੀ ਵਧੀਆ ਬਣ ਜੂ। ਅਤੇ ਕਹਿੰਦੇ ਪਾਉਣੇ ਨਹੀਂ ਗੇ, ਵੀ ਇਕੱਲੇ ਖੁੰਬਾਂ ਦੀ ਕਰ ਲਓ। ਅਤੇ ਖੁੰਬਾਂ ਹੈਗੀਆਂ ਨੇ ਵਧੀਆ, ਪੈਕਟ ਲੈ ਕੇ ਆਏ ਸੀ। ਅਤੇ ਫਿਰ ਮੈਂ ਦੋ ਆਲੂ ਛਿੱਲ ਲਏ ਨੇਗੇ ਅਤੇ ਬਾਕੀ ਖੁੰਬਾਂ ਫਿਰ ਮੈਂ ਰੱਖ ਦਿੰਦੀ ਹਾਂ, ਉਬਾਲਣੀ ਹਾਂ। ਅਤੇ ਭੁੰਨ ਕੇ ਪਾ ਸਕਦੇ ਆਪਾਂ, ਉਬਾਲ ਕੇ ਉਬਾਲ ਕੇ ਸੋਫਟ ਹੋ ਜਾਂਦੇ ਨੇ, ਮੈਨੂੰ ਵਧੀਆ ਲੱਗਦੇ ਬਿਨਾਂ ਉਬਾਲੇ ਪਾਉਣੀ। ਮੈਂ ਥੋੜ੍ਹੀਆਂ ਉਬਾਲ ਕੇ ਪਾਉਣੀ ਹੁੰਦੀ ਹੈਗੀ, ਫਿਰ ਵਧੀਆ ਸੋਫਟ ਹੋ ਜਾਂਦੀਆਂ ਨੇ ਖੁੰਬਾਂ ਜੇ ਆਪਾਂ ਉਬਾਲ ਲੈਂਦੇ ਹੈਗੇ। ਨਹੀਂ ਫਿਰ ਚੀੜੀਆਂ ਹੀ ਰਹਿੰਦੀਆਂ ਜੇ ਨਾ ਉਬਾਲੀਏ, ਤੇ ਨਾਲੇ ਸਾਫ਼ ਹੋ ਜਾਂਦੇ ਨੇ ਵਧੀਆ।
ਅਤੇ ਦੇਖ ਦੇਖ ਮੇਰੇ ਬੜਾ ਰਿੰਗੀ ਜਾਂਦਾ, ਇਹਨੂੰ ਐ ਕਦੋਂ ਆਊ, ਕਦੋਂ ਛੱਡੂਗੀ ਮੈਨੂੰ। ਅਤੇ ਬਸ ਮੈਨੂੰ ਐ ਵੀ ਚੱਲ ਮਸਾਲਾ ਰਗੜ ਕੇ ਦੇ ਦੇਣਾ, ਫਿਰ ਮੰਮੀ ਜਾਂ ਸਬਜ਼ੀ ਬਣਾ ਲੂਗੀ, ਕਿਉਂਕਿ ਪੰਜ ਵੱਜ ਗਏ ਨੇ, ਲੇਟ ਹੋ ਗਿਆ। ਅਤੇ ਮੈਨੂੰ ਐ ਧਾਰ ਵੀ ਛੇਤੀ ਨਾਲ ਚੋ ਲਾਂ ਮੈਂ, ਕਿਉਂਕਿ ਫਿਰ ਜੇ ਕੋਈ ਵਪਾਰੀ ਆ ਗਿਆ ਫਿਰ ਉੱਥੇ ਹੀ ਖੜ੍ਹਨਾ ਪੈ ਜੂਗਾ ਮੈਨੂੰ, ਧਾਰ ਨਹੀਂ ਚੋਈ ਜਾਣੀ ਹੈਗੀ, ਪਸ਼ੂ ਡਰਨ ਲੱਗ ਜਾਂਦੇ ਨੇ ਫਿਰ ਉੱਪਰੇ ਕੋਈ ਵੀ ਆਏ ਨਾ ਘਰੇ ਬੰਦੇ ਫਿਰ ਡਰਦੇ ਨੇਗੇ ਮੱਝਾਂ, ਕਿਉਂਕਿ ਡਾਕਟਰ ਬਹੁਤ ਜ਼ਿਆਦਾ ਆਉਂਦੇ ਨੇਗੇ, ਇਸ ਕਰਕੇ ਉੱਪਰ ਬੰਦਾ ਕੋਈ ਵੀ ਆਏ ਘਰੇ ਫਿਰ ਡਰਨ ਲੱਗ ਜਾਂਦੀਆਂ ਨੇਗੀਆਂ। ਹੁਣ ਵਪਾਰ ਵਪਾਰੀ ਸਵੇਰੇ ਸ਼ਾਮ ਇੰਨੇ ਆਉਂਦੇ ਨੇ ਕਦੇ, ਤਿੰਨ ਚਾਰ ਦਿਨ ਹੋ ਗਏ ਲਗਾਤਾਰ ਪੰਜ ਪੰਜ ਛੇ ਸੱਤ ਸੱਤ ਅੱਠ ਨੂੰ ਵਪਾਰੀ ਆ ਜਾਂਦੇ ਨੇਗੇ, ਪਰ ਮੁੱਲ ਕੋਈ ਉਹ ਨਹੀਂ ਕਰਦਾ ਹੈਗਾ, ਰੇਟ ਕਿਸੇ ਨਾਲ ਨਹੀਂ ਬਣਿਆ, ਹਰੇਕ ਸਸਤੀ ਭਾਲਦਾ ਗਾ ਮੱਝ ਹੈ ਨਾ। ਅਤੇ ਚੱਲ ਜਿਹੋ ਜਿਹਾ ਮੰਦਾ ਵੀ ਹੈਗਾ ਪਸ਼ੂ ਨੂੰ, ਪਰ ਫਿਰ ਵੀ ਵੀ ਮੱਝ ਅੱਸੀ ਤੋਂ ਨੱਬੇ ਦੇ ਵਿੱਚ ਵਿੱਚ ਹੈਗੀ ਹੈਗੀ। ਅਤੇ ਉਹ ਖੜ੍ਹੀ ਹੈ ਮੱਝ, ਅਤੇ ਮੱਝ ਦਾ ਥੋੜ੍ਹਾ ਸਿੰਗ ਖੁੱਲ੍ਹਾ ਪਰ ਸਿੰਗ ਪਤਲਾ ਗਾ, ਜਿਵੇਂ ਇਹਦਾ ਸਿੰਗ ਕੁੰਡਾ ਗਾ, ਕੁੰਡੇ 'ਚ ਜਿਹੜੀ ਮੱਝ ਹੁੰਦੀ ਹੈਗੀ ਥੋੜ੍ਹੀ ਜਲਦੀ ਹੋ ਜਾਂਦੀ ਵੀ ਕੁੰਡੇ ਸਿੰਗ ਦੀ ਮੈਂਸ ਜਿਹੜੀ ਸੁਨੱਖੀ ਮੰਨੀ ਜਾਂਦੀ ਹੈਗੀ। ਅਤੇ ਸਿੰਗ ਉਹਦਾ ਵੀ ਠੀਕ ਆ, ਪਰ ਥੋੜ੍ਹੇ ਕੁੰਡੇ ਘੱਟ ਨੇਗੇ ਸਿੰਗ, ਉਹ ਸਿੰਗ ਪਤਲਾ ਬਹੁਤ ਜ਼ਿਆਦਾ ਉਹਦਾ। ਅਤੇ ਪਤਲੇ ਸਿੰਗ ਦੀ ਮੱਝ ਜਿਹੜਾ ਦੁੱਧ ਵਧੀਆ ਹੁੰਦਾ ਗਾ, ਅਤੇ ਦੁੱਧ ਵੀ ਕਹਿੰਦੇ ਗਾੜ੍ਹਾ ਹੁੰਦਾ ਮੰਨਿਆ ਜਾਂਦਾ ਗਾ, ਵੀ ਪਤਲੇ ਸਿੰਗ ਦੀ ਮੱਝ ਜਿਹੜੀ ਬਹੁਤ ਮੁਸ਼ਕਿਲ ਨਾਲ ਮਿਲਦੀ, ਬਹੁਤ ਪਤਲਾ ਸਿੰਗ ਆ ਮੱਝ ਦਾ। ਅਤੇ ਉਹ ਕਹਿੰਦੇ ਕੱਲ੍ਹ ਆਏ ਵਪਾਰੀ, ਅਤੇ ਉਹ ਕਹਿੰਦੇ ਸੱਠ ਪੈਂਹਠ ਕੁ ਹਜ਼ਾਰ ਦੀ ਮੱਝ ਹੈਗੀ ਆ, ਉਹ ਵੀ ਤੇਜੀ ਆ ਤਾਂ ਸੱਠ ਪੈਂਹਠ ਹਜ਼ਾਰ ਦੀ ਆ, ਨਹੀਂ ਤਾਂ ਪਚਵੰਜਾ ਹਜ਼ਾਰ ਦੀ। ਪਰ ਤੁਹਾਨੂੰ ਆਪ ਨੂੰ ਨੌਲੇਜ ਨਹੀਂ ਹੈਗੀ ਅਤੇ ਉਹਨਾਂ ਨੂੰ ਮੈਂ ਤਾਂ ਕੁਛ ਉਹਨਾਂ ਨੂੰ ਸਮਝੀ ਨਹੀਂ ਗੱਲ, ਜਾਂ ਉਹਨਾਂ ਨੂੰ ਐਂ ਸੀ ਵੀ ਲੇਡੀਜ਼ ਨੇਗੇ ਤਾਂ ਵੀ ਮੈਂ ਸੱਠ ਪੈਂਹਠ ਹਜ਼ਾਰ ਦੀ ਲੈ ਜੂੰਗਾ। ਮੈਂ ਤਾਂ ਕੋਈ ਸਮਝ ਨਹੀਂ ਆਈ। ਜਿਹੜੇ ਨਾਲ ਆਏ ਸੀਗੇ ਪਿੰਡ ਵਿੱਚ ਤਾਇਆ ਜੀ, ਉਹ ਵੀ ਚੁੱਪ ਕਰ ਗਏ ਜਦੋਂ ਉਹਨੇ ਰੇਟ ਕੀਤਾ। ਕਹਿੰਦੇ ਵੀ ਨਹੀਂ ਵੀ ਹੁਣ ਪਤਾ ਉਹਨਾਂ ਨੇ ਵੀ, ਅਤੇ ਸਾਡੇ ਨਾਲ ਕਾਫੀ ਟਾਈਮ ਲਾ ਕੇ ਗਏ ਨੇ, ਸਾਡੇ ਨਾਲ ਨੌਕਰੀ ਕਰਦੇ ਸੀਗੇ ਉਹ, ਕਈ ਸਾਲ ਸਾਡੇ ਨਾਲ ਲਾ ਕੇ ਵੀ ਗਏ ਨੇਗੇ, ਅਤੇ ਉਹ ਵੀ ਚੁੱਪ ਕਰ ਗਏ। ਅਤੇ ਮੈਂ ਬਾਅਦ ਵਿੱਚ ਮੰਮੀ ਦੇ ਮੈਂ ਹੱਸਣ ਲੱਗ ਗਈ ਵੀ ਇਹਨੂੰ ਤਾਂ ਐਵੇਂ ਸਮਝਿਆ ਵੀ ਇਹ ਤਾਂ ਲੇਡੀਜ਼ ਨੇਗੀਆਂ, ਵੀ ਸੱਠ ਪੈਂਹਠ ਹਜ਼ਾਰ ਦੀ ਲੈ ਜਾਣਗੇ, ਵੀ ਸਾਨੂੰ ਐਵੇਂ ਹਕਾ ਦੇਣਗੇ। ਕਿਉਂਕਿ ਹੁਣ ਜਦੋਂ ਦੇ ਹੈ ਨਾ ਮੈਂ ਸੁਰਤ ਸੰਭਲੀ ਹੈਗੀ, ਕਿ ਇਹਨਾਂ ਕੰਮਾਂ ਵਿੱਚ ਹੀ ਪਏ ਹੋਏ ਹੈਗੇ ਨਾ, ਅਤੇ ਜ਼ਿਮੀਂਦਾਰਾਂ ਦੇ ਨੂੰਹਾਂ ਧੀਆਂ ਹੈ ਨਾ, ਆਪਾਂ ਨੂੰ ਪਤਾ ਹੀ ਹੁੰਦਾ ਵੀ ਕਿੰਨਾ ਕੁ ਰੇਟ ਵਾਲੀ ਮੱਝ ਆ, ਕਿੰਨੀ ਕੁ ਨਹੀਂ। ਕਈ ਤਾਂ ਨਹੀਂ ਧਿਆਨ ਦਿੰਦੇ ਭੈਣਾ, ਪਰ ਜਿਹੜਾ ਧਿਆਨ ਦਿੰਦੇ ਨੇ ਪਸ਼ੂ ਸਾਂਭਦੇ ਉਹਨੂੰ ਪਤਾ ਵੀ ਕਿੰਨੇ ਕੁ ਮੁੱਲ ਦੀ ਮੱਝ ਹੈਗੀ ਆ, ਕਿੰਨੇ ਕੁ ਦੀ ਨਾ ਹੈਗੀ, ਆਪਾਂ ਨੂੰ ਵੀ ਪਤਾ ਹੀ ਹੁੰਦਾ ਹੁਣ ਆਪਣੇ ਪਸ਼ੂ ਦਾ। ਅਤੇ ਉਹ ਚੁੱਪ ਕਰਕੇ ਉਹ ਕਹਿੰਦਾ ਜੀ ਨਹੀਂ ਵੀ ਆਪਣਾ ਨਹੀਂ ਬਣਦਾ ਹੈਗਾ, ਕਿਉਂਕਿ ਪ ਪਤਾ ਸੀ ਉਹਨਾਂ ਨੇ ਵੀ ਅੱਸੀ ਬਿਆਸੀ ਹਜ਼ਾਰ ਰੁਪਏ ਦਾ ਮੱਝ 'ਤੇ ਪਹਿਲਾਂ ਲੱਗਿਆ ਹੋਇਆ ਹੈਗਾ, ਅਤੇ ਅਸੀਂ ਪਚਾਸੀ ਨੱਬੇ ਦੇ ਵਿੱਚ ਵਿੱਚ ਵੀ ਚੱਲ ਉਹ ਹੋ ਜੂਗੀ ਤਾਂ ਛੱਡ ਦਾਂਗੇ ਹੈ ਨਾ। ਅਤੇ ਹਜ਼ਾਰ ਦੋ ਹਜ਼ਾਰ ਪਿੱਛੇ ਕੋਈ ਗੱਲ ਬਣੀ ਹੁੰਦੀ ਵੀ ਹਜ਼ਾਰ ਦੋ ਹਜ਼ਾਰ ਪਿੱਛੇ ਕਦੇ ਪਸ਼ੂ ਨੂੰ ਨਾ ਉਹ ਕਰੇ ਵੀ ਤਕਰਾਰ ਕਰੇ, ਤਾਂ ਫਿਰ ਹਜ਼ਾਰ ਦੋ ਹਜ਼ਾਰ ਦੀ ਦੇਖਣਾ ਚਾਹੀਦਾ। ਤਾਂ ਫਿਰ ਪਸ਼ੂ ਆਪਾਂ ਸੇਲ ਕਰਨਾ ਫਿਰ ਕਰ ਦਿਉ, ਫਿਰ ਪਸ਼ੂ ਨਾ ਰੱਖੋ ਜੇ ਕਿਹੜਾ ਮੁੱਲ ਕੱਢ ਲਿਆ। ਅਤੇ ਇਹਨਾਂ ਨੂੰ ਹੈ ਨਾ ਨਹੀਂ ਕਦੇ ਮੱਝਾਂ ਵਿੱਚ ਇੰਨਾ ਵੀ ਸੇਲ ਕੀਤੀ, ਨਾ ਕਦੇ ਆਏ ਨੇ ਪਸ਼ੂਆਂ ਵਿੱਚ। ਪਸ਼ੂ ਹਾਂ ਦੋ ਤਿੰਨ ਸਾਲ ਸੰਭਾਲਦੇ ਜ਼ਰੂਰ ਨੇਗੇ, ਕੱਖ ਪਾਉਂਦੇ ਨੇ, ਪਰ ਰੇਟ ਵਗੈਰਾ ਕਦੇ ਵੇਚਣੀ ਹੋਵੇ ਜਾਂ ਲੈਣੀ ਹੋਵੇ ਕਦੇ ਨਹੀਂ ਲਈ। ਤਾਂ ਇਸ ਕਰਕੇ ਮੱਝ ਹੈ ਹੀ ਨਹੀਂ, ਕਿਉਂਕਿ ਸਾਡੇ ਘਰ ਦੇ ਪਸ਼ੂ ਹੁੰਦੇ ਨੇਗੇ, ਅਸੀਂ ਵੇਚਦੇ ਹਾਂ ਹਰ ਸਾਲ ਇੱਕ ਅੱਧੀ ਮੱਝ।
ਅਤੇ ਇਹਨਾਂ ਨੂੰ ਨਹੀਂ ਪਤਾ ਇੰਨਾ ਵੀ ਮੁੱਲ ਕਿਵੇਂ ਕਰਨਾ। ਅਤੇ ਬਸ ਹੁਣ ਅਸੀਂ ਕਹਿ ਦਿੰਦੇ ਜੇ ਕੋਈ ਹੋਵੇ ਵੀ ਇੰਨਾ ਕੁ ਤੁਸੀਂ ਕਹਿ ਦਿਓ, ਕਈ ਵਾਰ ਨਾ ਅਸੀਂ ਘਰੇ ਹੋਈਏ ਅਤੇ ਕਹਿੰਦੇ ਤੁਸੀਂ ਆਪੇ ਕਰ ਲਓ, ਸਾਨੂੰ ਨਹੀਂ ਪਤਾ ਹੈਗਾ ਨਾ। ਅਤੇ ਚਲੋ ਸਲਾਹ ਹੁੰਦੀ ਆ ਬਾਕੀ ਫੈਮਿਲੀ ਦੀ, ਪਰ ਐਂ ਵੀ ਚੱਲ ਇਹਨਾਂ ਨੂੰ ਜਦੋਂ ਪਤਾ ਨਹੀਂ ਇਸ ਗੱਲ ਬਾਰੇ ਤਾਂ ਫਿਰ ਇਹ ਕਹਿੰਦੇ ਮੈਨੂੰ ਪਤਾ, ਤੁਸੀਂ ਆਪ ਹੀ ਕਰ ਲਓ। ਅਤੇ ਕਈ ਘਰਾਂ ਵਿੱਚ ਨਾ ਵੀਰ ਆ ਕਰਦੇ ਨੇ ਆਪ ਹੀ ਕੰਮ, ਜਿੱਥੇ ਭੈਣਾਂ ਵੀ ਬਿਲਕੁਲ ਵੀ ਇੰਟਰਸਟ ਨਹੀਂ ਲੈਂਦੀਆਂ ਨਾ, ਹਰੇਕ ਦਾ ਆਪਦੇ ਆਪਦੇ ਘਰ ਦਾ ਹੁੰਦਾ ਗਾ। ਕਿਉਂਕਿ ਸਾਡੇ ਪਹਿਲਾਂ ਤੋਂ ਬਸ ਨੌਕਰ ਜਾਂ ਡੈਡੀ ਮੱਝਾਂ ਸੰਭਾਲਦਾ ਸੀ, ਇਹਨਾਂ ਨੂੰ ਕਦੇ ਪਤਾ ਨਹੀਂ ਪਸ਼ੂਆਂ ਨੂੰ ਕੱਖ ਪਾਉਣੇ ਨੇ ਜਾਂ ਕਿਵੇਂ ਕਰਨਾ ਜਾਂ ਕਿਹੜੀ ਮੱਝ ਦਾ ਕਿਹੜਾ ਕਟਰੂ ਆ। ਤਾਂ ਹੁਣ ਦੋ ਤਿੰਨ ਸਾਲਾਂ ਸੰਭਾਲਣ ਲੱਗ ਗਏ ਜਦੋਂ ਅਸੀਂ ਅਲੱਗ ਹੋਏ ਆਂਗੇ, ਅੱਡ ਹੋਏ ਆਂਗੇ। ਪਹਿਲਾਂ ਜਾਂ ਵੀਰ ਜੀ ਕਰਦੇ ਸੀ, ਜਾਂ ਵੀਰ ਜੀ ਵੀ ਨਹੀਂ ਕਰਦੇ ਸੀ, ਬਸ ਮੰਮੀ ਉਹ ਕਰਦੀ ਸੀ ਜ਼ਿਆਦਾ ਕੰਮ, ਵੀ ਪਸ਼ੂ ਵੇਚਣਾ ਜਾਂ ਕੋਈ ਉਹ ਕਰਨਾ ਗਾ ਤਾਂ ਮੰਮੀ ਉਹ ਕਰਦੀ ਹੁੰਦੀ ਸੀ ਮੁੱਲ। ਅਤੇ ਹੁਣ ਅਸੀਂ ਬਸ ਆਪ ਹੀ ਕਰ ਤਿੰਨੇ ਦੀਦੀ ਕਰਦੀ ਆ ਜਾਂ ਅਸੀਂ ਤਿੰਨੇ ਦੋਵੇਂ ਮੰਮੀ ਅਤੇ ਮੈਂ ਕਰਦੇ ਆਂਗੇ। ਅਤੇ ਜਦੋਂ ਪਤਾ ਨਹੀਂ ਉਹਨੂੰ ਬਸ ਐਵੇਂ ਹੋ ਗਿਆ ਵੀ ਤਾਂ ਲੇਡੀਜ਼ ਨੇ ਸੱਠ ਪੈਂਹਠ ਹਜ਼ਾਰ ਦੇ ਵਿੱਚ ਸਾਨੂੰ ਮੱਝ ਹਕਾ ਦੇਣਗੇ। ਅਤੇ ਹੁਣ ਪਤਾ ਹੀ ਆ ਵੀ ਆਪਣੇ ਪਸ਼ੂ ਦਾ ਕੀ ਰੇਟ ਹੁੰਦਾ ਗਾ। ਵਿੱਚ ਵਿੱਚ ਐਵੇਂ ਦੇ ਲੋਕ ਨੇ ਜਿਹੜੇ ਕਹਿੰਦੇ ਨੇ ਵੀ ਬਸ ਵੀ ਅਸੀਂ ਐਂ ਲੈ ਜਾਈਏ, ਐਂ ਨਹੀਂ ਪਤਾ ਵੀ ਕਿੰਨੀ ਖੁਰ ਵਢਾਈ ਹੁੰਦੀ ਆ, ਕਿੰਨਾ ਪਸ਼ੂ ਸੰਭਾਲਣਾ ਔਖਾ ਹੈ। ਜੀਰੋ ਤੋਂ ਲੈ ਕੇ ਪਸ਼ੂ ਕ ਬੱਚਾ ਹੁੰਦਾ ਜਦੋਂ ਉਹਨੂੰ ਤੁਸੀਂ ਦੇਖ ਲਓ ਬੰਨ੍ਹਣਾ ਕਿੰਨਾ ਔਖਾ ਹੋ ਰਿਹਾ, ਐਵੇਂ ਬੰਨ੍ਹਣਾ ਖੋਲ੍ਹਣਾ, ਮੱਝਾਂ ਨੂੰ ਹਰ ਟਾਈਮ ਕੱਖ ਪਾਉਣੇ, ਚੌਵੀ ਘੰਟੇ ਮੂੰਹ 'ਚ ਹੱਥ ਰੱਖਣਾ ਪੈਂਦਾ, ਫਿਰ ਕਿਤੇ ਜਾ ਕੇ ਪਸ਼ੂ ਬਣਦਾ ਗਾ। ਚਾਰ ਸਾਲਾਂ ਬਾਅਦ ਕਿਤੇ ਮੱਝ ਬਣਦੀ ਤਿਆਰ ਹੁੰਦੀ ਹੈ।
ਸੱਠ ਪੈਂਹਠ ਹਜ਼ਾਰ ਦੀ ਮੱਝ ਤਾਂ ਉਹ ਹੁੰਦੀ ਹੈ ਜਿਹੜੀ ਪੰਜਵੇਂ ਛੇਵੇਂ ਸੱਤਵੇਂ ਸੂਏ ਹੋਏ ਮੱਝ ਜਾਂ ਭਰੂਣ ਝੋਟੀ ਹੋਵੇ, ਜਿਹਨੇ ਨਹੀਂ ਨਾ ਬਿਲਕੁਲ ਵੀ ਦੁੱਧ ਨਾ ਉਤਾਰਿਆ ਹੋਵੇ, ਕੋਈ ਸੇਵਾ ਨਾ ਉਹਦੀ ਹੋਈ ਹੋਵੇ, ਸੱਠ ਕੁ ਹਜ਼ਾਰ ਦੀ ਵਿਕ ਜਾਂਦੀ, ਪੈਂਹਠ ਕੁ ਹਜ਼ਾਰ ਦੇ ਵਿੱਚ ਵਿੱਚ।
ਕਿਉਂਕਿ ਪਹਿਲਾਂ ਝੋਟੀ ਦਾ ਇੰਨਾ ਨਾ ਤਾਂ ਦੁੱਧ ਹੁੰਦਾ, ਨਾ ਪਹਿਲਾਂ ਝੋਟੀ ਦਾ ਇੰਨਾ ਆਪਾਂ ਨੂੰ ਮੁੱਲ ਮੁੱਲ ਮਿਲਦਾ ਗਾ। ਦੂਜੇ ਤੀਜੇ ਸੂਏ ਜਾ ਕੇ ਕਿਤੇ ਮੱਝ ਬਣਦੀ ਹੈ ਵਧੀਆ, ਕਿਤੇ ਫਿਰ ਆਪਾਂ ਨੂੰ ਮੁੱਲ ਮਿਲਦਾ ਗਾ। ਅਤੇ ਇੰਨੀ ਖੁਰ ਵਢਾਈ ਕਰਕੇ ਮੇਰੇ ਕੱਲ੍ਹ ਇੰਨਾ ਹੋਵੇ ਵੀ ਜਿਵੇਂ ਪਸ਼ੂ ਹੀ ਪਲ ਜਾਂਦੇ ਹੁੰਦੇ ਨੇ, ਕਈ ਸਮਝ ਜਾਂਦੇ ਨੇ ਵੀ ਇਹ ਸੱਠ ਪੈਂਹਠ ਹਜ਼ਾਰ ਦੀ ਤੁਹਾਨੂੰ ਐਵੇਂ ਹਕਾ ਦਈਏ, ਬਹੁਤ ਖੇਚਲਾਂ ਹੁੰਦੀ, ਬਹੁਤ ਖਰਚਾ ਹੁੰਦਾ, ਕਿਤੇ ਫਿਰ ਪਸ਼ੂ ਜਾ ਕੇ ਬਣਦਾ ਗਾ। ਅਤੇ ਬਸ ਦੇਖੋ ਜਾਣ ਜਿੰਨਾ ਜਿਹਦੇ ਰਲੀ ਲਿਖੀ ਆ, ਵਾਹਿਗੁਰੂ ਵਾਲੇ ਨੂੰ ਵਾਧਾ ਕਰੇ। ਅਤੇ ਆਪਾਂ ਨੂੰ ਹੁੰਦੀ ਹੈ ਵੀ ਆਪਣੀ ਚੀਜ਼ ਦਾ ਮੁੱਲ ਮਿਲੇ, ਸਹੀ ਮਿਲੇ, ਹੈ ਨਾ। ਨਾਲ ਨਜਾਇਜ਼ ਕਰੀਏ ਵੀ ਡੇਢ ਲੱਖ ਮੰਗ ਲਈਏ ਜਾਂ ਊਂ ਸਵਾ ਲੱਖ ਮੰਗ ਲਈਏ, ਹੈ ਨਾ, ਜਾਇਜ਼ ਰੇਟ ਤਾਂ ਆਪਾਂ ਨੂੰ ਪਤਾ ਹੀ ਆ ਵੀ ਇੰਨਾ ਕੁ ਹੁੰਦਾ ਗਾ। ਜੇ ਆਪਾਂ ਨਾ ਆਮ ਕੋਈ ਕਿਸਾਨ ਜ਼ਿਮੀਂਦਾਰ ਮੱਝ ਲੈਣ ਵਗ ਜਾਏ ਮੰਡੀ ਵਿੱਚ ਜਾਂ ਕਿਸੇ ਵਪਾਰੀ ਤੋਂ, ਤਾਂ ਉਹ ਸੱਤਰ ਅੱਸੀ ਹਜ਼ਾਰ ਵਾਲੀ ਮੱਝ ਲੱਖ ਤੋਂ ਘੱਟ ਨਹੀਂ ਦਿੰਦੇ, ਪਤਾ ਨਹੀਂ ਕੀ ਖਵਾਉਂਦੇ ਨੇ, ਕੀ ਪਿਲਾਉਂਦੇ ਨੇ, ਫਿਰ ਉਹ ਆਪਣੇ ਕੋਲ ਆ ਕੇ ਦੁੱਧ ਨਹੀਂ ਦਿੰਦੀ। ਅਤੇ ਆਪਾਂ ਨਾ ਮਿਹਨਤ ਕਰਦੇ ਹਾਂ, ਪਸ਼ੂ ਪਾਲਦੇ ਹਾਂ, ਅਤੇ ਆਪਾਂ ਨੂੰ ਫਿਰ ਸਹੀ ਮੁੱਲ ਨਾ ਮਿਲੇ ਫਿਰ ਬਹੁਤ ਔਖਾ ਹੋ ਜਾਂਦਾ ਗਾ। ਅਤੇ ਬਸ ਖਰੀਦਣੀਆਂ ਪੈ ਜਾਣ, ਇੰਨੀ ਮਹਿੰਗੀਆਂ ਮਿਲਦੀਆਂ ਨੇ, ਜੇ ਵੇਚਣੀ ਪੈ ਜਾਣ ਫਿਰ ਉਹੀ ਚੀਜ਼ ਦਾ ਫਿਰ ਕੋਈ ਸਹੀ ਮੁੱਲ ਨਹੀਂ ਮਿਲਦਾ ਹੈਗਾ। ਲਓ ਜੀ, ਧਾਰ ਆਪਾਂ ਚੋ ਆਏ ਹੈਗੇ ਅਤੇ ਮੈਂ ਲੱਗ ਰਹੀ ਸੀ ਵੀਡੀਓ ਐਡੀਟਿੰਗ ਕਰਨ। ਮੈਂ ਤਾਂ ਅੱਜ ਵੀਡੀਓ ਐਡੀਟਿੰਗ ਨਹੀਂ ਕੀਤੀ ਹੈ ਨਾ, ਫਿਰ ਮੈਨੂੰ ਐਂ ਹੁੰਦਾ ਗਾ ਮੈਨੂੰ ਬਸ ਵੀਡੀਓ ਐਡੀਟਿੰਗ ਕਰਨ ਦਾ ਟਾਈਮ ਨਹੀਂ ਲੱਗਦਾ ਹੈਗਾ, ਕਿਉਂਕਿ ਸੂਟ ਸਿਲਾਈ ਵਾਲੇ ਹੋ ਜਾਂਦੇ ਨੇਗੇ, ਕਦੇ ਕਸਟਮਰ ਆ ਸੂਟ ਲੈਣ ਵਾਸਤੇ, ਅਤੇ ਮੈਂ ਤਾਂ ਬਲੌਗ ਕਈ ਵਾਰ ਪੈਂਦੀ ਨਹੀਂ ਹੈਗਾ। ਮੈਨੂੰ ਹੁੰਦਾ ਕੋਸ਼ਿਸ਼ ਵੀ ਹੁਣ ਡੇਲੀ ਬਲੌਗ ਜਿਹੜਾ ਰੋਜ਼ ਦੀ ਰੋਜ਼ ਪਾਇਆ ਕਰਾਂ, ਅਤੇ ਨਾ ਫਿਰ ਹੀ ਆਪਣਾ ਉਹ ਹੁੰਦਾ ਗਾ ਚੈਨਲ ਬਣਾਇਆ ਤਾਂ ਫਿਰ ਫਿਰ ਜੇ ਡੇਲੀ ਬਲੌਗ ਪਵੇ। ਪਰ ਮੈਨੂੰ ਫਿਰ ਵੀ ਟਾਈਮ ਨਹੀਂ ਲੱਗਦਾ ਵੀਡੀਓ ਐਡੀਟਿੰਗ ਕਰਨ ਦਾ, ਕਿਉਂਕਿ ਅੱਜ ਬਾਜ਼ਾਰ ਦਾ ਕੰਮ ਹੋ ਗਿਆ ਅਤੇ ਅੱਜ ਮੈਨੂੰ ਘਰੇ ਨਹੀਂ ਖੜਿਆ ਗਿਆ, ਦਿਨ ਬਹੁਤ ਛੋਟੇ ਨੇਗੇ ਅਤੇ ਰਾਤ ਨੂੰ ਬੱਚੇ ਵੀ ਪੇਪਰ ਚੱਲ ਰਹੇ, ਇਹਨਾਂ ਨੂੰ ਥੋੜ੍ਹਾ ਬਹੁਤਾ ਪੜ੍ਹਾਉਣਾ ਹੁੰਦਾ ਨਾ, ਫਿਰ ਇਹਨਾਂ ਵੱਲ ਵੀ ਦੇਖਣਾ ਹੁੰਦਾ ਗਾ। ਅਤੇ ਵੈਸੇ ਟਿਊਸ਼ਨ 'ਤੇ ਲਗਾਏ ਹੋਏ ਨੇ, ਪਰ ਫਿਰ ਵੀ ਇਹਨਾਂ ਦੇਖਣਾ ਹੁੰਦਾ ਵੀ ਆਪ ਕਿੰਨਾ ਕੁ ਸਿਲੇਬਸ ਇਹਨਾਂ ਦਾ ਹੈਗਾ, ਕਿੰਨਾ ਕੁ ਕਰਨਾ ਗਾ ਅਤੇ ਕਿੰਨਾ ਕੁ ਥੋੜ੍ਹਾ ਬਹੁਤਾ ਆਪ ਰੀਡਿੰਗ ਕਰਵਾਉਣੀ ਪੈਂਦੀ ਹੈ, ਜਿਵੇਂ ਪੇਪਰ ਚੱਲ ਰਹੇ ਨੇ ਹੁਣ।
ਨਹੀਂ ਫਿਰ ਪੜ੍ਹਦੇ ਨਹੀਂ ਹੈਗੇ। ਜੋਤ ਤਾਂ ਪੜ੍ਹ ਲੈਂਦੀ ਆ, ਕਰਨ ਵੀ ਥੋੜ੍ਹਾ ਘੱਟ ਧਿਆਨ ਦਿੰਦਾ ਗਾ ਅਤੇ ਬਸ ਕਹਿੰਦਾ ਵੀ ਪੇਪਰ ਆਉਂਦਾ ਆਉਂਦਾ, ਬਸ ਐਵੇਂ ਕਰੀ ਜਾਂਦਾ, ਫਿਰ ਬਹਾਨੇ ਲਾਈ ਜਾਂਦਾ। ਫਿਰ ਮੈਨੂੰ ਦਸ ਵਜੇ ਤੱਕ ਇਹਨੂੰ ਸਾਢੇ ਨੌ ਦਸ ਵਜੇ ਤੱਕ ਇਹਦੇ ਕੋਲ ਬੈਠਣਾ ਪੈਂਦਾ। ਉਹ ਤੋਂ ਬਾਅਦ ਫਿਰ ਥੱਕ ਜਾਂਦਾ ਸਾਰਾ ਦਿਨ ਕੰਮ ਕਰਦੇ, ਬਸ ਐਵੇਂ ਜਲਦੀ ਇਹਨੇ ਸੌਂ ਜਾ। ਅਤੇ ਕਿਉਂਕਿ ਸਾਰਾ ਦਿਨ ਕੰਮ ਬਹੁਤ ਜ਼ਿਆਦਾ ਰਹਿੰਦਾ ਗਾ, ਇੱਕ ਦਿਨ ਛੋਟੇ ਹੋ ਰਹੇ ਨੇਗੇ, ਦਿਨ ਨਹੀਂ ਨਾ ਕੱਢਣਾ ਟਾਈਮ ਲੱਗਦਾ ਹੈਗਾ। ਸਵੇਰੇ ਫਿਰ ਜਲਦੀ ਉੱਠਣਾ ਹੁੰਦਾ ਗਾ ਅਤੇ ਮੈਂ ਵੀਡੀਓ ਐਡੀਟਿੰਗ ਕਰਕੇ ਮੈਂ ਪਾ ਦਾਂ ਅਤੇ ਬਸ ਕਰਨ ਵੀ ਕਹਿੰਦਾ ਜਲਦੀ ਰੋਟੀ ਫੜਾ ਦੇ। ਰੋਟੀ ਫੜਾ ਕੇ ਇਹਨੂੰ ਫਿਰ ਜਿਹੜਾ ਅੱਧੇ ਘੰਟੇ ਵਿੱਚ ਮੈਂ ਪੌਣੇ ਘੰਟੇ ਵਿੱਚ ਮੈਨੂੰ ਲੱਗ ਜਾਂਦਾ ਵੀਡੀਓ ਐਡੀਟਿੰਗ ਕਰਨ ਵਾਸਤੇ। ਉਸ ਤੋਂ ਵੀਡੀਓ ਐਡੀਟਿੰਗ ਨੂੰ ਟਾਈਮ ਲੱਗਦਾ, ਦਿਨੇ ਕਰ ਦਿੰਦੀ ਹੁੰਦੀ ਹਾਂ ਅਤੇ ਬਾਕੀ ਫਿਰ ਨਾਲ ਥੰਬਨੇਲ ਵਗੈਰਾ ਲਾਉਣਾ ਹੁੰਦਾ, ਫਿਰ ਲਾ ਦਿੰਦੀ ਹੁੰਦੀ ਹੈਗੀ। ਚਲੋ ਜੀ, ਆਪਾਂ ਵਲੋਗ ਕਾਫੀ ਲੰਬਾ ਹੋ ਗਿਆ, ਵਲੋਗ ਦੇ ਇੱਥੇ ਐਂਡ ਕਰ ਦਿਆਂਗੇ। ਵਲੋਗ ਲੱਗੇ ਲਾਇਕ ਸ਼ੇਅਰ ਤੇ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਅਤੇ ਮੇਰਾ ਦੂਸਰਾ ਚੈਨਲ ਤੂਰ ਬੁਟੀਕ ਦੂੰਗਾ, ਤੁਸੀਂ ਉਹ ਵੀ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋਹਣੇ ਸੋਹਣੇ ਤੁਹਾਡੇ ਕੋਲ ਸੂਟ ਤੁਸੀਂ ਆਰਡਰ ਕਰ ਸਕਦੇ ਹੋਗੇ, ਸੂਟ ਲੈ ਸਕਦੇ ਹੋ। ਸਰਦੀਆਂ ਵਾਲਾ ਆਪਣੇ ਕੋਲ ਨਵਾਂ ਸਟਾਕ ਜਿਹੜਾ ਆ ਗਿਆ ਹੈਗਾ, ਕੋਟਰਾਈ ਦੇ ਸੂਟ, ਵੈਲਵਟ ਦੇ ਸੂਟ ਅਤੇ ਪ੍ਰਿੰਟ ਸੂਟ ਤੁਸੀਂ ਸਾਡੇ ਕੋਲ ਲੈ ਸਕਦੇ ਹੋਗੇ ਅਤੇ ਸੂਟ ਸਾਡੇ ਕੋਲ ਵਰਕ ਵੀ ਕਰਵਾ ਸਕਦੇ ਹੋਗੇ, ਮਸ਼ੀਨ ਵਰਕ, ਆਰੀ ਵਰਕ, ਹੈਂਡ ਵਰਕ। ਤਾਂ ਤੁਸੀਂ ਮੇਰੇ ਦੂਸਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਅਤੇ ਬਲੌਗ ਤੁਸੀਂ ਦੇਖਦੇ ਹੋਗੇ ਅਤੇ ਕਮੈਂਟ ਕਰਦੇ ਹੋ, ਬਹੁਤ ਬਹੁਤ ਧੰਨਵਾਦ ਜੀ। ਚਲੋ ਜੀ, ਆਪਾਂ ਫਿਰ ਮਿਲਦੇ ਆਪਾਂ ਨਵੇਂ ਬਲੌਗ ਦੇ ਨਾਲ, ਇੱਕ ਸੋਹਣੀ ਨਵੀਂ ਵੀਡੀਓ ਦੇ ਨਾਲ। ਤਦ ਤੱਕ ਦੀ ਸਤਿ ਸ੍ਰੀ ਅਕਾਲ ਜੀ, ਬਾਏ।